ਜੀ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਸਾਡੇ ਦੋ ਹਲਕੇ ਮੁਕੇਰੀਆਂ ਤੇ ਟਾਂਡਾ, ਉਹਦੇ ਵਿੱਚ ਲਗਭਗ 13 ਪਿੰਡ ਹੈਗੇ ਜਿਹੜੇ ਕਿ ਫਲੱਡਸ ਦੇ ਨਾਲ ਪ੍ਰਭਾਵਿਤ ਹੋਏ ਨੇ। ਅਸੀਂ ਅੱਜ ਟਾਂਡੇ ਹਲਕੇ ਦੇ ਵਿੱਚ ਮਾਨਯੋਗ ਐਮਐਲਏ ਸਾਹਿਬ ਜਸਵੀਰ ਗਿੱਲ ਰਾਜਾ ਜੀ, ਉਹਨਾਂ ਨਾਲ ਤੇ ਐਸਡੀਐਮ ਸਾਹਿਬ, ਪ੍ਰਸ਼ਾਸਨ ਨਾਲ, ਪੁਲਿਸ ਪ੍ਰਸ਼ਾਸਨ ਸਾਰਾ ਹੀ ਅੱਜ ਇੱਥੇ ਪਿੰਡ-ਪਿੰਡ ਜਾ ਕੇ ਅਸੀਂ ਇਵੈਲੂਏਟ ਕਰ ਰਹੇ ਹਾਂ ਕਿ ਵੀ ਕਿੰਨਾ ਕੁ ਨੁਕਸਾਨ ਹੋਇਆ। ਤੇ ਜਿਹੜਾ ਕਿ ਤੁਸੀਂ ਦੇਖ ਰਹੇ ਹੋ ਕਿ ਪਿੱਛੇ ਬਹੁਤ ਹੈਵੀ ਬਾਰਿਸ਼ ਹੋਈ ਹੈ ਹੁਸ਼ਿਆਰਪੁਰ ਦੇ ਵਿੱਚ, ਪੰਜਾਬ ਦੇ ਵਿੱਚ ਵੀ ਤੇ ਉੱਪਰ ਜਿਹੜੀ ਅਪਰ ਰੀਚਿਸ ਹੈਗੀ ਹਿਮਾਚਲ ਦੇ ਵਿੱਚ ਵੀ, ਜਿਸ ਕਾਰਨ ਕਿ ਪਾਣੀ ਜਿਹੜਾ ਕਿ ਨਦੀਆਂ, ਨਾਲਿਆਂ ਤੇ ਚੋਹਾਂ ਦੇ ਵਿੱਚ ਬਹੁਤ ਵੱਧ ਗਿਆ ਹੈਗਾ ਤੇ ਜਿਹੜੇ ਆਪਣੇ ਰਿਜ਼ਰਵਾਇਰਸ ਬਣੇ ਹੈਗੇ, ਡੈਮ ਬਣੇ, ਉਹਨਾਂ ਦੇ ਵਿੱਚ ਵੀ ਲੈਵਲ ਬਹੁਤ ਵੱਧ ਗਏ ਹੈਗੇ, ਜਿਸ ਕਰਕੇ ਉਹਨਾਂ ਨੂੰ ਵੀ ਗੇਟਸ ਖੋਲ੍ਹ ਕੇ ਉਹਨਾਂ ਨੂੰ ਰੈਗੂਲਰਲੀ ਡਿਸਚਾਰਜ ਹੋ ਰਿਹਾ ਵਾਟਰ ਦਾ, ਜਿਸ ਕਰਕੇ ਆਪਣੇ ਲੈਵਲ ਜੋ ਬਿਆਸ ਦਰਿਆ ਹੈ ਉਹਦੇ ਵਿੱਚ ਵੱਧ ਗਿਆ ਹੈ। ਐਂਡ ਇਸੀ ਕਾਰਨ ਇੱਥੇ ਹੜ੍ਹ ਦੇ ਜਿਹੜੇ ਪ੍ਰਭਾਵਿਤ ਇਲਾਕੇ ਹੈਗੇ। ਬਟ ਨਾਲ ਦੀ ਨਾਲ ਅਸੀਂ ਪ੍ਰਸ਼ਾਸਨ, ਪੰਜਾਬ ਸਰਕਾਰ, ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਪੂਰਾ ਮੁਸਤੈਦ ਹੈਗਾ ਤੇ ਸਾਰੇ ਕੇ ਸਾਰੇ ਅਰੇਂਜਮੈਂਟਸ ਕੀਤੇ ਗਏ ਹੈ। ਹਰ ਇੱਕ ਪਿੰਡ ਦੇ ਵਿੱਚ, ਸਾਰੇ ਏਰੀਆਜ਼ ਦੇ ਵਿੱਚ ਅਸੀਂ ਰਿਲੀਫ ਕੈਂਪਸ ਬਣਾਏ ਹੋਏ ਆ। ਉਹਦੇ ਵਿੱਚ ਖਾਣ ਪੀਣ ਦਾ ਪ੍ਰਬੰਧ, ਮੈਡੀਕਲ ਦੀ ਫੈਸਿਲਿਟੀ ਤੇ ਨਾਲ ਪਸ਼ੂਆਂ ਵਾਸਤੇ ਚਾਰੇ ਦੀ ਐਂਡ ਇਲੈਕਟ੍ਰਿਸਿਟੀ ਐਂਡ ਬਾਕੀ ਸੇਵਾਵਾਂ, ਇਮਿਊਨਿਟੀ ਸਾਰੀ ਪ੍ਰੋਵਾਈਡ ਕੀਤੀ ਜਾ ਰਹੀ ਹੈ। ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ ਰਿਕੁਐਸਟ ਕਰਾਂਗਾ ਕਿ ਜਿਹੜੀ ਇਹ ਫੈਸਿਲਿਟੀ ਜੋ ਕਿ ਸਰਕਾਰ ਵੱਲੋਂ ਦਿੱਤੀ ਜਾ ਰਹੀ ਹੈ, ਇਹਨਾਂ ਨੂੰ ਅਵੇਲ ਕਰਨ। ਅਸੀਂ ਜਦੋਂ ਕਿਸੇ ਨੂੰ ਇਵੈਕੂਏਟ ਕਿਸੇ ਏਰੀਆ ਦੇ ਵਿੱਚ ਕਹਿੰਦੇ ਕਿ ਬਾਹਰ ਆ ਜਾਓ, ਇਸੀ ਕਰਕੇ ਕਿਉਂਕਿ ਉੱਥੇ ਪਾਣੀ ਦਾ ਬਹਾਅ ਜਿਹੜਾ ਪ੍ਰਭਾਵ ਹੈਗਾ ਬਹੁਤ ਵੱਧ ਚੁੱਕਿਆ ਹੈ। ਬਹਾਵ ਜਿਹੜਾ ਸਪੀਡ ਹੈਗੀ ਪਾਣੀ ਦੀ ਬਹੁਤ ਵੱਧ ਚੁੱਕੀ ਹੈ, ਲੈਵਲ ਬਹੁਤ ਵੱਧ ਰਿਹਾ ਹੈ, ਜਿਸ ਕਾਰਨ ਕਿ ਉੱਥੇ ਜਾਨੀ ਮਾਲੀ ਨੁਕਸਾਨ ਨਾ ਹੋ ਜਾਏ, ਇਸ ਕਰਕੇ ਕਹਿੰਦੇ ਆ। ਬੜਾ ਔਖਾ ਹੁੰਦਾ ਲੋਕਾਂ ਨੂੰ ਨਿਕਲ ਕੇ ਆਪਣੇ ਘਰਾਂ ਤੋਂ ਕਿਤੇ ਜਾਣਾ, ਬਟ ਪਹਿਲਾਂ ਆਪਣੀ ਜਾਨ ਦੀ ਰਾਖੀ ਕਰਨਾ ਬਹੁਤ ਇੰਪੋਰਟੈਂਟ ਹੈ ਤੇ ਇਸ ਕਰਕੇ ਜਿਹੜੇ ਰਿਲੀਫ ਕੈਂਪਸ ਹੈ ਉਹਨਾਂ ਨੂੰ ਜ਼ਰੂਰ ਅਵੇਲ ਕੀਤਾ ਜਾਏ।